ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Sk Saxena ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
ਦੋਸਤੋ, ਆਮਨੇ ਸਾਹਮਣੇ ਦੇਖ ਰਹੇ ਇੱਕ ਵਾਰੀ ਫਿਰ ਤੋਂ ਸਾਰਿਆਂ ਨੂੰ ਪਿਆਰ ਭਰਾ ਨਮਸਕਾਰ। ਸੰਜੂ ਭਾਈ ਜੀ, ਇਹ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ, thank you, thank you so much. ਤੁਹਾਡਾ ਭਰਾਵਾਂ ਦਾ ਪਹਿਲੋਂ, ਆਮਨੇ ਸਾਹਮਣੇ ਵਾਲੇ ਜਿਹੜੇ ਮੇਰੇ ਵੱਡੇ ਵੀਰ ਆ, ਮੇਰੀ ਜਾਨ ਨੇ, ਉਹਨਾਂ ਦਾ ਪਹਿਲੋਂ, ਕਿਉਂਕਿ ਉਹ ਸਾਨੂੰ ਲਾਈਵ ਕਰਕੇ ਕਵਰੇਜ ਕਰਵਾ ਰਹੇ ਸਾਡੀ, ਉਹ ਤੋਂ ਵੱਡੀ ਕੋਈ ਗੱਲ ਨਹੀਂ ਹੁੰਦੀ।
ਇਹ ਸੰਜੂ ਸੰਜੂ ਭਾਜੀ, ਇਹ ਪਰਿਵਾਰ ਚ ਕੌਣ ਖੜਾ ਹੋਇਆ?
ਮੇਰੀ ਵਾਈਫ ਹੈ ਜੀ, ਮੇਰੀ ਧਰਮ ਪਤਨੀ ਖੜੀ ਹੋਈ ਹੈ।
ਜੀ ਜੀ ਮੈਡਮ, ਬਹੁਤ ਜ਼ਿਆਦਾ ਤੁਹਾਨੂੰ ਮੁਬਾਰਕਾਂ ਆਮਨੇ ਸਾਹਮਣੇ ਚੈਨਲ ਤੇ। ਕਿਹੜੇ ਵਾਰਡ ਚ ਖੜੇ ਹੋ ਤੁਸੀਂ?
ਮੈਂ ਸੜਸਠ ਨੰਬਰ।
ਸੜਸਠ ਨੰਬਰ।
ਹਾਂਜੀ ਹਾਂਜੀ।
ਤੇ ਤੁਸੀਂ ਰਾਜਨੀਤੀ 'ਚ ਕਿਸ ਤਰ੍ਹਾਂ ਕਦਮ ਰੱਖ ਲਿਆ? ਭਾਈ ਨੇ ਫੋਰਸ ਕੀਤਾ ਹੀ ਹੈ?
ਨਹੀਂ ਨਹੀਂ, ਮੈਂ ਆਪਣੀ ਮਰਜ਼ੀ ਨਾਲ ਕੀਤਾ, ਕਿਉਂਕਿ ਮੇਰੇ ਮੇਰੇ ਹਸਬੰਡ ਤਾਂ ਪਹਿਲਾਂ ਹੀ ਜਨਤਾ ਦੀ ਸੇਵਾ 'ਚ ਲੱਗੇ ਸੀ। ਮੈਂ ਸਿਰਫ ਸਹਿਯੋਗ ਕਰਨ ਆਈ ਹਾਂ ਨਾਲ।
ਜੀ, ਜੀ, ਜੀ। ਜੀ
ਅਸੀਂ ਦੋਨਾਂ ਨੇ ਅਸੀਂ ਦੋਨੋਂ ਹਸਬੰਡ ਵਾਈਫ ਨੇ ਰਲ ਕੇ ਸਿਰਫ ਜਨਤਾ ਦੀ ਸੇਵਾ ਕਰਨੀ, ਕੋਈ ਰਾਜਨੀਤੀ ਨਹੀਂ ਖੇਡਣ ਲੱਗੇ ਅਸੀਂ।
ਜੀ ਜੀ
ਰਾਜਨੀਤੀ ਉੱਥੇ ਖੇਡੀ ਜਾਂਦੀ ਜਦੋਂ ਛਲ ਕੱਪੜ ਵਗੈਰਾ ਕਰਨਾ ਹੋਵੇ।
ਜੀ, ਜੀ।
ਅਸੀਂ ਤਾਂ ਅਸੀਂ ਆਪਣੇ ਵਾਰਡ ਨੂੰ ਆਪਣਾ ਪਰਿਵਾਰ ਮੰਨ ਕੇ ਚੱਲਦੇ ਹਾਂ, ਤਾਂ ਪਰਿਵਾਰ ਦੀ ਸੇਵਾ ਤੇ ਆਏ।
ਪਬਲਿਕ ਚ ਵਿਚਰੇ ਹੋ, ਕੀ ਤੁਹਾਨੂੰ ਸਮੱਸਿਆ ਕੀ ਲੱਗੀਆਂ ਲੋਕਾਂ ਦੀਆਂ?
ਸਭ ਤੋਂ ਮੇਨ ਪ੍ਰੋਬਲਮ ਸੀ ਉੱਥੇ ਸਫਾਈ ਦੀ, ਸੀਵਰੇਜ ਦੀ। ਬਹੁਤ ਬੁਰਾ ਹਾਲ ਸੀ, ਥਾਂ ਥਾਂ ਤੇ ਉੱਥੇ ਪਾਣੀ ਖੜਾ ਕੀਤਾ ਪਿਆ ਸੀਗਾ ਸਾਰਾ ਸੀਵਰੇਜ ਦੀ ਸੀਵਰੇਜ ਦਾ ਸਾਰੀ
ਕੀ ਅਪੀਲ ਕੀ ਕਰਦੇ ਹੋ ਲੋਕਾਂ ਨੂੰ, ਅਪੀਲ ਕੀ ਕਰਦੇ ਹੋ?
ਅਸੀਂ ਤਾਂ ਇਹੀ ਕਵਾਂਗੇ, ਸਾਨੂੰ ਅਸੀਂ ਤੁਸੀਂ ਇੰਨੇ ਜਣਿਆਂ ਨੂੰ ਮੌਕਾ ਦੇ ਕੇ ਦੇਖਿਆ, ਇੱਕ ਵਾਰੀ ਸਾਨੂੰ ਦੇ ਕੇ ਦੇਖੋ।
ਮੈਡਮ, ਕਿਹੜਾ ਵਾਰਡ ਨੰਬਰ?
ਸੜਸਠ ਨੰਬਰ।
ਤੁਹਾਡਾ ਸ਼ੁਭ ਨਾਮ ਕੀ?
ਚੀਨਾ ਅਰੋੜਾ।
ਸੜਸਠ ਤੇ ਕੋਈ ਫਿਰ ਤੋਂ ਤੋਂ ਸਾਡੇ ਵੀਰ ਸੰਜੂ ਦੇ ਦੇ ਘਰ ਤੋਂ, ਪਰਿਵਾਰ ਤੋਂ ਖੜੇ ਹੋਏ ਨਾ। ਉਮੀਦ ਹੈ ਕਿ ਇਹਨਾਂ ਨੇ ਜੋ ਰਾਜਨੀਤੀ ਦੇ ਵਿੱਚ ਜੋ ਦੇਖਿਆ, ਜੋ ਲੋਕਾਂ ਨੂੰ ਸਮੱਸਿਆ ਆ ਰਹੀ ਹੈ, ਉਸ ਸਮੱਸਿਆ ਨੂੰ ਹੱਲ ਕਰਨ ਦੇ ਵਾਸਤੇ ਇੱਕ ਪਰਿਵਾਰ ਦੇ ਵਿੱਚੋਂ ਜੋ ਭਾਜੀ ਦਾ, ਉਹਨਾਂ ਦੇ ਵਾਈਫ ਦਾ ਜੋ ਸਾਥ ਹੈ, ਜਨਤਾ ਨੂੰ ਖਾਸ ਤੌਰ ਤੇ ਅਪੀਲ ਹੈ ਕਿ ਸਹਿਯੋਗ ਦਿਓ। ਮੈਂ ਤੁਹਾਡਾ ਆਪਣਾ Sk Saxena, ਕੈਮਰਾਮੈਨ ਦੇ ਨਾਲ Aaj Tak Aamne Saamne, ਜਲੰਧਰ ਤੋਂ।
This is Channels Television's breaking news.